ਇਹ ਅਰਜਨ ਢਿੱਲੋਂ ਦੇ ਗਾਣੇ ਮੋ ਵੀ ਬਚਣਾ ਬਚਾਉਣਾ ਵਿੱਚੋਂ ਕੀ ਬੱਲੀਏ, ਲੈ ਦੇ ਕੇ ਮਿੱਤਰਾਂ ਨੂੰ ਬੁੱਲੇ ਬਚਦੇ, ਉਹ ਗੱਲਾਂ। ਹਾਂਜੀ, ਪਹਿਲੀ ਵਾਰ ਇਹੋ ਜਿਹੀ ਜਗ੍ਹਾ ਤੋਂ ਆਏ ਆ ਲੋਡ ਚੱਕਣ, ਅਤੇ ਇਹਨਾਂ ਨੇ ਫੋਨ 'ਤੇ ਹੀ ਗੱਲ ਹੁੰਦੀ ਇਹਨਾਂ ਨਾਲ, ਐਂ ਨਹੀਂ ਕੋਈ ਗਾਰਡ ਗੂਡ ਨਹੀਂ ਹੈਗਾ ਬਾਹਰ ਇਹਨਾਂ ਦੇ ਬੈਠਾ। ਅਤੇ ਮੇਨ ਆਏ ਆ ਪਹਿਲਾਂ ਹੀ ਕਹਿੰਦੇ ਟਰ- ਖਾਲੀ ਟਰਾਲਾ ਉੱਧਰ ਹੀ ਲਾਇਆ ਉਹ ਪਹਿਲਾਂ, ਅਤੇ ਇੱਥੇ ਲਿਆ ਕੇ ਫਿਰ ਡੌਕ ਨੰਬਰ ਦੱਸਿਆ ਇਹਨਾਂ ਨੇ ਵੀ ਗਿਆਰਾਂ ਨੰਬਰ ਡੌਕ ਦੇ ਕੋਲੋਂ ਆ ਕੇ ਆਫਿਸ ਆ, ਵੀ ਉੱਥੋਂ ਆ ਕੇ ਪੇਪਰ ਵਰਕ ਚੱਕ ਲਓ। ਅਤੇ ਸ਼ੁਕਰ ਆ ਇਹ ਕਹਿੰਦੇ ਵੀ ਟਰਾਲਾ ਉੱਧਰ ਲਾਇਆ ਉਹ, ਪਰ ਜੇ ਪਤਾ ਹੁਣ ਕੰਪਨੀ ਦਾ ਹਿਸਾਬ ਕੀ ਆ ਨਾ ਕੀ ਨਹੀਂ, ਅਤੇ ਜੇ ਕਹਿੰਦੇ ਵੀ ਟਰਾਲਾ ਅੰਦਰ ਲੈ ਗਿਆ, ਫਿਰ ਅੰਦਰ ਵੀ ਲੈ ਕੇ ਆਉਣਾ ਪੈਣਾ ਸੀਗਾ, ਫਿਰ ਡੌਕ 'ਤੇ ਵੀ ਲਾਉਣਾ ਪੈਣਾ ਸੀਗਾ। ਹੋਰ ਕੀ ਸੀ, ਪੰਜ ਸੱਤ ਮਿੰਟ ਵੱਧ ਲੱਗ ਜਾਂਦੇ। ਜਿਵੇਂ ਸਟਾਪ ਸਾਈਨ ਆ 'ਤੇ ਸਾਰਾ ਰੁਕਣਾ ਪੈਂਦਾ। ਮੈਂ ਥੋੜ੍ਹੀ ਵੀਡੀਓ ਤੇਜ਼ ਤੇਜ਼ ਕਰੀ ਹੋਈ ਆ ਤਾਂ ਨਹੀਂ ਥੋੜ੍ਹਾ ਪਤਾ ਲੱਗਦਾ ਹੈਗਾ। ਅਤੇ ਇੱਥੇ ਆ ਕੇ ਆਫਿਸ ਸੀਗਾ ਇਹਨਾਂ ਦਾ, ਅਤੇ ਰੋਕਿਆ ਅਤੇ ਪੇਪਰ ਵਰਕ ਲੈ ਕੇ ਆਏ ਆ। ਪਹਿਲੀ ਵਾਰ ਜਾਣੀ ਇਹੋ ਜਿਹੀ ਜਗ੍ਹਾ ਦੇਖੀ ਆ, ਅੰਡਰਗਰਾਊਂਡ ਜੀ ਉਹ ਸਾਰੀ, ਉਹ ਪੂਰੇ ਪੂਰੀ ਜੀ ਜਗ੍ਹਾ ਬੈਕ ਬੂਕ ਕਰਨ ਨੂੰ ਵੀ। ਹਾਂਜੀ, ਪੇਪਰ ਵਰਕ ਮਿਲ ਗਿਆ ਸੀ ਇਹਨਾਂ ਤੋਂ, ਅਤੇ ਬਲਮਿੰਗਟਨ ਸਿਟੀ ਜਾਣੀ ਆ ਇਹ, ਇਲੀਨੋਏ ਸਟੇਟ ਆ। ਅਤੇ ਮੈਂ ਵਜਨ ਚੈੱਕ ਕਰਦਾ ਸੀਗਾ, ਵਜਨ ਇਹਦਾ ਵੀ ਮੰਨ ਲਓ ਥੋੜ੍ਹਾ ਜਿਹਾ ਘੱਟ ਆ, ਅੱਸੀ ਹਜ਼ਾਰ ਪਾਉਂਡ ਦੀ ਲਿਮਟ ਹੁੰਦੀ ਟੋਟਲ, ਅਤੇ ਤਰਤਾਲੀ ਹਜ਼ਾਰ ਨੌ ਸੌ ਅਠਾਈ ਆ weight ਦਾ। ਅਤੇ ਟਰੱਕ ਅਤੇ ਟ੍ਰੇਲਰ ਦਾ ਮੈਂ ਦੇਖਿਆ ਜਦੋਂ ਖਾਲੀ ਸੀਗਾ ਇਹ, ਕਿਹੜਾ ਚੈੱਕ ਕਰਿਆ ਸੀ, ਤੇਤੀ ਹਜ਼ਾਰ ਕੁਛ ਟਰੈਕਟਰ ਅਤੇ ਟਰੇਲੇ ਦਾ ਅਤੇ ਅੱਸੀ ਹਜ਼ਾਰ ਥੋੜ੍ਹਾ ਹੀ ਬਣੀ, ਹਜ਼ਾਰ ਕੁ ਪਾਉਂਡ ਘੱਟ ਰਹਿਣਾ ਇਹ। ਹਾਂਜੀ, ਲੋਡ ਦਾ weight ਤਾਂ ਮੈਂ ਤਾਂ ਚੈੱਕ ਕਰਦਾ ਹੀ ਜ਼ਿਆਦਾ, ਕਿਉਂਕਿ ਮੇਰੇ ਕੋਲ ਟਾਈਮ ਪੂਰਾ ਪੂਰਾ ਜਿਹਾ ਹੀ ਆ, ਵੀ ਜੇ ਲੋਡ ਨਾ ਇਹ ਕਰਾਉਣਾ ਪਵੇ ਉੱਕਣੇ ਸਰ ਜਾਵੇ, ਵੀ ਜੇ weight ਘੱਟ ਆ ਹਨਾ। ਅਤੇ ਮੇਨ ਇਹ ਸੀਗਾ ਕਿ ਫਿਰ ਮੈਂ ਉਹ ਤੋਂ ਬਾਅਦ ਹੁਣ ਦੋ ਰੂਟ ਜਾਂਦੇ ਨੇ ਉੱਥੇ ਨੂੰ ਜਿੱਥੇ ਮੈਂ ਲੋਡ ਲਾਉਣਾ ਇਹ, ਅਤੇ ਇੱਕ ਤੀਹ ਕੁ ਮੀਲ ਵੱਧ ਆ, ਇੱਕ ਤੀਹ ਮੀਲ ਘੱਟ ਆ। ਜਿਹੜਾ ਤੀਹ ਮੀਲ ਘੱਟ ਆ ਉਹਦੇ 'ਤੇ ਵੇਟ ਸਟੇਸ਼ਨ ਮੂਹਰੇ ਆਉਂਦਾ, ਮੂਹਰੇ ਪਹਿਲਾਂ ਮਾਮੀ ਨੇ ਚੈੱਕ ਕਰਨਾ ਜਾਣਾ ਵੀ weight ਤੇਰਾ ਵੱਧ ਘੱਟ ਆ। weight ਵੀ ਹੁਣ ਜਮਾਂ ਹੀ ਹੁਣ ਸੈੱਟ ਕਰਨਾ ਪੈਣਾ, ਇਹ ਜਮਾਂ ਹੀ ਹਜ਼ਾਰ ਕੁ ਪਾਉਂਡ ਘੱਟ ਆ ਸਾਰਾ। ਅਤੇ ਮੇਰੇ ਕੋਲ ਟਾਈਮ ਆਏ ਘੱਟ ਆ, ਜਿਵੇਂ ਹੁਣ ਸੱਤਰ ਘੰਟੇ ਦਿੰਦੇ ਹੁੰਦੇ ਨੇ ਹਫ਼ਤੇ ਦੇ ਇਹ, ਉਹਦੇ ਵਿੱਚ ਸਿਰਫ ਅਠਾਰਾਂ ਘੰਟੇ ਮੇਰੇ ਕੋਲ ਪੈਂਡਿੰਗ ਨੇ। ਅਤੇ weight ਮੈਨੂੰ ਇਹਨਾਂ ਨੇ ਦੇ ਦਿੱਤਾ ਵੀ ਇੱਕ ਦਿਨ ਜਿਹੜਾ ਆਹ ਦਿੱਤਾ ਲੋਡ ਵੀ ਕੱਲ੍ਹ ਨੂੰ ਪਹੁੰਚਾਉਣਾ ਏ, ਆਏਂ ਨਹੀਂ ਹੈਗਾ ਵਿੱਚ ਚੌਂਤੀ ਘੰਟੇ ਦੇ ਆਫ ਪਾਉਣਾ। ਨਹੀਂ, ਮੈਨੂੰ ਆਏਂ ਸੀਗਾ ਜਿਹੜਾ ਤੀਹ ਮੀਲ ਘੱਟ ਵਾਲੇ ਰੂਟ 'ਤੇ ਚਲੇ ਜਾਂਦਾ, ਉੱਥੇ ਜਾ ਕੇ ਮੈਂ ਸਿੱਧਾ weight ਲਾ ਆਉਣਾ ਸੀਗਾ ਇਹ, ਅਤੇ ਉੱਥੇ ਜਾ ਕੇ ਚੌਂਤੀ ਘੰਟੇ ਦਾ ਆਫ ਪਾਉਣਾ ਪੈਣਾ ਸੀਗਾ। ਅਤੇ ਹੁਣ ਆਏ ਆ, ਹੁਣ ਵਿਚਾਲੇ ਪਾਉਣਾ ਪੈਣਾ ਕਿਉਂਕਿ ਇੱਥੇ ਪਹੁੰਚਣਾ ਹੈ ਨਹੀਂ ਇਹ ਲੋਡ। ਉਹੀ ਗੱਲ ਆ, ਹੁਣ ਬਾਕੀ weight check ਕਰਦੇ ਆ ਹਲੇ ਕਿੰਨਾ ਕੁ ਸੈੱਟ ਜੇ ਉਹਨੂੰ ਵੀ ਕਰਨਾ ਪੈਣਾ। ਅਤੇ ਇਹਨਾਂ ਨੇ ਟਾਈਮ ਲਵਾਤਾ, ਪਹਿਲਾਂ ਲੋਡ ਲਾਇਆ ਇੱਕ ਪੈਸਾ ਚੱਕਿਆ ਆਹ। ਉਹੀ ਆ ਵੀ ਟਾਈਮ ਬਾਹਲਾ ਖਰਾਬ ਕਰਦੇ ਨੇ ਵਿੱਚ। ਹੁਣ ਹੁਣ ਮੈਂ ਇੱਥੇ ਟਰੱਕ ਚਲਾ ਕੇ ਦਸ ਘੰਟੇ ਦਾ ਆਫ ਪਾਊਂਗਾ ਅਤੇ ਚਾਰ ਪੰਜ ਘੰਟੇ ਚਲਾ ਕੇ ਫਿਰ ਚੌਂਤੀ ਘੰਟੇ ਵਾਲਾ ਆਫ ਪਾਉਣਾ ਪੈਣਾ।
ਉਹੀ ਟਾਈਮ ਬਾਹਲਾ ਖਰਾਬ ਕਰਦੇ ਨੇ ਇਹ। ਅਰਜਨ ਢਿੱਲੋਂ ਦੇ ਗਾਣੇ ਮੋ ਵੀ ਬਚਣਾ ਬਚਾਉਣਾ ਵਿੱਚੋਂ ਕੀ ਬੱਲੀਏ, ਲੈ ਦੇ ਕੇ ਮਿੱਤਰਾਂ ਨੂੰ ਬੁੱਲੇ ਬਚਦੇ, ਉਹ ਗੱਲਾਂ ਕਰਦੇ ਨੇ ਹੁਣ ਇਹ, ਦੱਸੋ। ਤੇ ਆਹ ਇਹਨਾਂ ਦਾ ਰੂਲ, ਜਾਣੀ ਜਿਹੜੇ ਆਪਣੇ ਟਰੱਕ ਦੇ ਮੂਹਰੇ ਵਾਲੇ ਦੋ ਟਾਇਰ ਨੇ, ਇਹਨਾਂ ਦੇ ਬਾਰਾਂ ਹਜ਼ਾਰ ਜਾਂ ਬਾਰਾਂ ਹਜ਼ਾਰ ਪਾਉਂਡ ਤੋਂ ਘੱਟ ਚਾਹੀਦਾ weight। ਆਪਣਾ ਹੈਗਾ ਗਿਆਰਾਂ ਹਜ਼ਾਰ ਪੰਜ ਸੌ ਚਾਲੀ ਤੇ ਘੱਟ ਆ ਬਾਰਾਂ ਹਜ਼ਾਰ ਤੋਂ। ਤੇ ਦੂਜਾ ਹੈਗਾ ਆਪਣੇ ਟਰੱਕ ਦੇ ਜਿਹੜੇ ਪਿੱਛੇ ਵਾਲੇ ਅੱਠ ਟਾਇਰ ਨੇ, ਇਹਦਾ ਚੌਂਤੀ ਹਜ਼ਾਰ ਪਾਉਂਡ ਜਾਂ ਚੌਂਤੀ ਹਜ਼ਾਰ ਪਾਉਂਡ ਤੋਂ ਘੱਟ ਚਾਹੀਦਾ। ਆਪਣਾ ਤੇਤੀ ਹਜ਼ਾਰ ਚਾਰ ਸੌ ਆ। ਤੇ ਆਹ ਹੈਗਾ ਟਰੇਲੇ ਦੇ ਟਾਇਰ, ਅੱਠ ਟਾਇਰ ਨੇ ਟਰੇਲੇ ਦੇ, ਤੇ ਇਹਦਾ ਵੀ ਚੌਂਤੀ ਹਜ਼ਾਰ ਜਾਂ ਚੌਂਤੀ ਹਜ਼ਾਰ ਪਾਉਂਡ ਤੋਂ ਘੱਟ ਚਾਹੀਦਾ ਵਜਨ। ਤੇ ਟੋਟਲ ਆਪਣਾ ਅੱਸੀ ਹਜ਼ਾਰ ਪਾਉਂਡ ਤੋਂ ਘੱਟ ਚਾਹੀਦਾ। ਸਾਰਾ ਸਹੀ ਆ, ਆਪਾਂ ਆਪਾਂ ਜਮੀ ਲੀਗਲ ਆ ਉਰੇ ਇਹਦੇ ਹਿਸਾਬ ਨਾਲ, weight ਦੇ ਹਿਸਾਬ ਨਾਲ। ਬਾਕੀ ਚਲੋ ਤੁਰਦੇ ਆਂ ਜੀ ਉਰੇ। ਜੀ ਆਪਾਂ ਹਾਈਵੇ ਸੱਤਰ ਤੇ ਆ, ਦੇਖ ਲਓ ਇਹੋ ਜਿਹੇ ਰਾਹ ਨੇ। ਇੰਜਣ ਬ੍ਰੇਕਾਂ ਦੇ ਨਾਲ ਨਾਲ ਦੂਜੀਆਂ ਬ੍ਰੇਕਾਂ ਵੀ ਲਾਉਣੀਆਂ ਪੈਂਦੀਆਂ ਨੇ। ਟਰੱਕ ਜ਼ਿਆਦਾ ਤੇਜ਼, ਕਿਉਂਕਿ ਵਜਨ ਫੁੱਲ ਆ ਆਪਣੇ ਕੋਲੇ। ਇਹੋ ਜਿਹੇ ਰਾਹਾਂ 'ਚ ਚਲਾਉਣਾ ਪੈਂਦਾ। ਫਿਰ ਜਦੋਂ ਥੱਲੇ ਉਤਰਦਾ ਟਰੱਕ, ਉਦੋਂ ਦੇਖ ਲਓ ਸੱਤਰ ਤੋਂ ਵੀ ਉੱਪਰ ਚਲੇ ਜਾਂਦਾ। ਇਹਨਾਂ ਦੀ ਲਿਮਟ ਆ ਕੰਪਨੀ ਦੀ, ਸੱਤਰ ਤੋਂ ਉੱਪਰ ਨਾ ਕਰੋ। ਜਦੋਂ ਉੱਪਰ ਨੂੰ ਚੜ੍ਹਨਾ ਤੇ ਤੀਹ ਪੈਂਤੀ ਤੇ ਰਹਿ ਜਾਂਦਾ ਵਜਨ ਦੇ ਹਿਸਾਬ ਨਾਲ, ਜ਼ੋਰ ਮਾਰੀ ਜਾਂਦਾ ਟਰੱਕ। ਫਿਰ ਆ ਫਿਰ ਟਰੱਕ ਦੇ ਹੁਣ ਹੁਣ ਜਦੋਂ ਚੜ੍ਹਾਈ ਆਉਣੀ ਸਾਰੀਆਂ 'ਚ ਟਰੱਕ ਟਰੁੱਕ ਸਾਰੇ ਗਾਹਾਂ ਲੰਘੀ ਜਾਂਦੇ ਨੇ, ਕਿਉਂਕਿ ਆਪਣੇ ਵਾਲਾ ਦਾ ਵਜਨ ਵੱਧ ਆ। ਇਹ ਤਾਂ ਬੈਠਾ ਬੰਦਾ ਰੇਸ ਹੀ ਦੱਬੀ ਜਾਂਦਾ ਜ਼ੋਰ ਜ਼ੋਰ ਨਾਲ ਵੀ ਤੁਰ ਪਵੇ ਮਾੜਾ ਮੋਟਾ, ਤੁਰ ਪਵੇ, ਤੁਰ ਪਵੇ। ਹੁਣ ਇਹ ਵੀ ਹੱਥ ਵੱਸ ਹੈ ਨਹੀਂ, ਹੈ ਨਾ। ਉਹੀ ਟਰੈਕਟਰ ਟਰਾਲੀ ਵਾਲਾ ਹਿਸਾਬ ਹੋ ਜਾਂਦਾ ਵੀ ਟਰਾਲੀ ਵੱਧ ਲੱਦੀ ਹੋਈ ਆ, ਉਹੀ ਕੰਮ ਆ। ਤੇ ਫਲੈਸ਼ਰ ਵੀ ਉਰੇ ਯੂਜ਼ ਕਰਨੇ ਪੈਂਦੇ ਨੇ ਵੀ ਫੋਰ ਵੇ ਫਲੈਸ਼ਰ ਲਾਓ ਜੇ ਤੁਹਾਡਾ ਟਰੱਕ ਹੌਲੀ ਜਾਂਦਾ ਏ। ਹਾਂਜੀ, ਬਾਕੀ ਇੱਥੇ ਪਹੁੰਚ ਗਏ ਸੀਗੇ, ਲੋਡ ਲਾਉਣਾ ਇਹਨਾਂ ਨੇ। ਆ ਦੇਖ ਲਓ ਕਿਹੋ ਜਿਹੇ ਟੈਕਨੋਲੋਜੀਆਂ ਇਹਨਾਂ ਦੀਆਂ। ਆਹ ਪਲਾਸਟਿਕ ਦਾ ਕੈਪਸੂਲ ਜਿਹਾ ਬਣਾਇਆ ਹੋਇਆ, ਇਹਦੇ ਵਿੱਚ ਪਾ ਲੈਣਾ ਬਾਅਦ ਚੋਂ। ਆਹ ਪੈਪ ਜਿਹੇ ਲਾਏ ਹੋਏ ਨੇ, ਹਵਾ ਦੇ ਨਾਲ ਖਿੱਚਦੇ ਨੇ ਇਹ ਵੀ, ਯਾਨੀ ਕੁਰਸੀ ਤੋਂ ਉੱਠਣ ਦੀ ਲੋੜ ਨਹੀਂ ਉਹਨਾਂ ਨੂੰ ਪੇਪਰ ਲੈਣ ਨੂੰ। ਇਹ ਸਿੱਧੇ ਹੀ ਆ ਪੈਪ ਜਿਹੇ ਉੱਧਰ ਆਫਿਸ ਚਲੇ ਜਾਂਦੇ ਨੇ ਅੰਦਰ। ਦੇਖ ਲਓ ਵੀ ਕੁਰਸੀ ਤੋਂ ਉੱਠਣ ਵਾਲਾ ਕੰਮ ਖਤਮ ਕਰਿਆ ਹੈ ਜਮਾਂ ਹੀ। ਤੇ ਇੱਥੇ ਇੱਥੋਂ ਹੀ ਲੋਡ ਆਪਾਂ ਨੂੰ ਅਗਲਾ ਵੀ ਮਿਲ ਗਿਆ, ਇੱਥੋਂ ਹੀ ਚੱਕਣਾ ਲੋਡ। ਤੇ ਉਹਦੇ ਕਰਕੇ ਆਪਾਂ ਨੂੰ ਟਰਾਲਾ ਇੱਥੇ ਖੜ੍ਹਾ ਤਾ। ਉਹ ਲੋਡ ਰੈਡੀ ਰੈਡੀ ਨਹੀਂ ਹੈਗਾ ਹਾਲੇ, ਚੌਂਤੀ ਘੰਟੇ ਵਾਲਾ ਆਫ ਪਾ ਕੇ ਫਿਰ ਰੈਡੀ ਹੋਣਾ। ਤੇ ਨੇੜੇ ਤੇੜੇ ਕੋਈ ਗੈਸ ਸਟੇਸ਼ਨ, ਟਰੱਕ ਸਟਾਪ ਦੇਖ ਕੇ ਉੱਥੇ ਖੜ੍ਹਾਉਣਾ ਟਰੱਕ। ਹਾਂਜੀ, ਤੇ ਇੱਥੇ ਖੜ੍ਹੇ ਸੀ ਆਪਾਂ ਟਰੱਕ ਸਟਾਪ 'ਤੇ, ਤਕਰੀਬਨ ਸੋਲਾਂ ਘੰਟੇ ਹੋ ਗਏ ਮੈਨੂੰ ਖੜ੍ਹੇ ਨੂੰ। ਮੈਂ ਤਾਂ ਪਿੱਛੇ ਖੜ੍ਹਾ ਕੇ ਲਾਇਆ ਸੀਗਾ ਵੀ ਚੱਲ ਕੋਈ ਹੋਰ ਮੂਹਰੇ ਖੜ੍ਹ ਜੂਗਾ, ਪਰ ਉਹ ਵੀ ਪੱਟੂ ਕੱਦਾ ਹੀ ਖੜ੍ਹਾ। ਉਹਦੇ ਕਰਕੇ ਹੁਣ ਨਾਲ ਦੀ ਚੱਲ ਪਾਰਕਿੰਗ ਖਾਲੀ ਹੋ ਗਈ। ਮੈਂ ਚੱਲ ਉਹਨੂੰ ਕਾਹਨੂੰ ਠਾਲ ਠੂਲ ਕੇ ਇੱਧਰ ਕਰਨਾ ਟਰੱਕ ਨਾ, ਹੁਣ ਸ਼ਾਮ ਨੂੰ ਤੁਰਨਾ, ਇੱਥੋਂ ਤੁਰ ਪਾਂਗੇ। ਮਿਲਦੇ ਹਾਂ ਬਾਕੀ ਅਗਲੀ ਵੀਡੀਓ। ਸਤਿ ਸ੍ਰੀ ਅਕਾਲ ਜੀ।